ਸਿੰਘ, ਸਿਰਫ ਤੇ ਸਿਰਫ 2 ਮਿੰਟ ਦੇ ਲਈ ਹਰਜਿੰਦਰ ਸਿੰਘ, ਇਸ ਤੋਂ ਬਾਅਦ ਅਗਲੀ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂਗੇ ਕੋਟਦੁੰਦਾ ਪਹੁੰਚਣ ਤੇ ਭਾਨੇ ਬਾਈ ਦੇ ਸਿੱਧੂ ਦੇ ਹੱਕ ਦੇ ਵਿੱਚ। ਤੇ ਬਾਈ ਆਪਾਂ ਹੁਣ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਸਰਕਾਰਾਂ ਨੇ ਸ਼ਰੇਆਮ ਧੱਕਾ ਕਰ ਰਹੇ ਨੇ ਆਪਣੇ ਨਾਲ, ਹਨਾ? ਪਹਿਲਾਂ ਦੇਖੋ ਬਾਈ ਦੇ ਉੱਪਰ 10,000 ਦਾ ਝੂਠਾ ਕੇਸ ਪਾਤਾ ਤੇ ਉਸ ਤੋਂ ਬਾਅਦ ਜ਼ਮਾਨਤ ਹੋਈ ਤੇ ਇਸ ਤੋਂ ਬਾਅਦ ਨਾਲ ਚੈਨ ਸਨੈਚਿੰਗ ਦਾ ਪਰਚਾ ਪਾਤਾ। ਤੇ ਆਪਾਂ ਕਹਿਣਾ ਚਾਹੁੰਦੇ ਹਾਂ, ਦੇਖੋ ਵੀ ਜ਼ਮਾਨਤ ਪੁਲਿਸ ਦੀ ਹਾਲੇ ਹਿਰਾਸਤ ਦੇ ਵਿੱਚ ਹੀ ਹੈ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਬੰਦਾ ਚੈਨ ਚੋਰੀ ਕਿਵੇਂ ਕਰ ਸਕਦਾ ਹੈਗਾ? ਠੀਕ ਹੈ।
ਬਾਈ ਜੀ, ਆਹ ਬੀਬੀਆਂ ਦੀ ਸਟੇਜ ਆ ਜੀ, ਆਹ ਬੀਬੀਆਂ ਲਈ ਜਗ੍ਹਾ ਜੀ, ਮਾਫ ਕਰੋ, ਆਜੋ।
ਇਹ ਬਾਈ ਸ਼ਰੇਆਮ ਧੱਕਾ, ਠੀਕ ਹੈ ਨਾ? ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਜੇ ਅੱਗੇ ਤੋਂ ਵੀ ਵੀਰ, ਜਿਹੜੇ ਸਾਡੇ ਵੀਰ ਨੇ, ਜਿਹੜੇ ਵੀ ਸਾਡੀ ਜਥੇਬੰਦੀ ਹੈ, ਜੋ ਕੋਈ ਵੀ ਐਲਾਨ ਕਰੂਗੀ, ਤੁਸੀਂ ਇਹਨਾਂ ਨਾਲ ਹੱਕ ਸੱਚ ਦੇ ਨਾਲ ਖੜਨਾ ਹੈਗਾ ਤੁਸੀਂ। ਬਸ ਇੰਨਾ ਕੁ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ ਬਾਈ, thank you so much ਜੀ।
ਮਰਦਾਂ ਵਾਲੀ ਗੱਲ ਹਮੇਸ਼ਾ ਮਰਦ ਹੀ ਕਰਦੇ ਨੇ। ਮੇਰੇ ਸੱਜੇ ਹੱਥ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਬੈਠੇ ਨੇ ਤੇ ਮੈਂ ਕਿਹਾ, ਭਾਈ ਸਾਹਿਬ ਕਦੋਂ ਬੋਲਣਾ? ਕਹਿੰਦੇ, ਯਾਰ ਜਦੋਂ ਮਰਜ਼ੀ ਬੁਲਾ ਲਿਓ, ਕੋਈ ਲੀਡਰੀ ਵਾਲੀ ਸਟੇਜ ਥੋੜਾ ਵੀ ਮੈਂ ਜ਼ਰੂਰੀ ਬੋਲਣਾ। ਤੇ ਤੁਸੀਂ ਯਾਰ ਧੱਕੇ ਨਾਲ ਹੀ ਅੰਦਰ ਆ ਰਹੇ ਹੋ। ਕਿੱਡੀ ਉਹਨਾਂ ਨੇ ਖੂਬਸੂਰਤ ਗੱਲ ਕੀਤੀ, ਕਹਿੰਦੇ ਆਏ ਤਾਂ ਆਪਾਂ ਭਾਨੇ ਲਈ ਆ, ਭਾਨੇ ਨੂੰ ਰਿਹਾ ਕਰਾਉਣ, ਤੇ ਨਾ ਖੜੇ ਹੋ ਤੁਸੀਂ, ਬਹਿੰਦੇ ਨਹੀਂ, ਇੱਧਰੋਂ ਧੱਕੇ ਨਾਲ ਤੁਸੀਂ ਸਾਡੇ ਸਟੇਜ ਤੇ ਆ ਰਹੇ ਆ। ਇਹ ਯਾਰ ਇਹ ਕੋਈ ਮਨੁੱਖੀ ਵਰਤਾਰਾ ਹੈ? ਵਾਹਿਗੁਰੂ ਜੀ, ਬੇਨਤੀ ਹੈ ਜੀ, ਟਰੈਕਟਰਾਂ ਤੇ ਜਿਹੜੇ ਡੈਕ ਬੰਦ ਕਰ ਲਓ ਬਾਈ ਬਣ ਕੇ ਜੀ। ਅੱਛਾ, ਫਿਰ ਹੁਣ ਰਫਤਾਰ ਨੂੰ ਲਿਆਈਏ 2 ਮਿੰਟ, ਜੇ ਤੱਕ ਤੱਕ ਸੁਣਨਾ ਹੈ, ਰਫਤਾਰ ਨੂੰ ਬੁਲਾ ਦਈਏ 2 ਮਿੰਟ।
ਮੈਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਾਂ, ਕਾਫੀ ਨਾ ਜਿਹੜੇ ਕੁਝ ਬੰਦੇ ਸਟੇਜ ਵਾਲੇ ਪਾਸੇ ਆ ਜਾਂਦੇ ਆ, ਉਹ ਜਦੋਜਹਿਦ ਕਰਦੇ ਵੀ ਸਟੇਜ ਤੇ ਜਾਣਾ। ਦੇਖੋ, ਸਟੇਜ ਵਾਲੀ ਜਿਹੜੀ ਗੱਲ ਕਰ ਲਈਏ ਆਪਾਂ, ਆਪਾਂ ਇਹ ਰੱਖਿਆ ਗਾ ਵੀ ਕਿਸੇ ਜਥੇ ਦਾ ਨੁਮਾਇੰਦਾ, ਕਿਸੇ ਸੰਸਥਾ ਦਾ ਕੋਈ ਮੈਂਬਰ, ਕੋਈ ਜ਼ਿੰਮੇਵਾਰ, ਪਰ ਤੁਸੀਂ ਸਾਰੇ ਹੀ ਇੱਕ ਬਰਾਬਰ ਹੋ। ਪਰ ਮਜਬੂਰੀ ਇਹ ਆ ਵੀ ਆਪਾਂ ਜਿਹੜੇ ਮੇਨ ਬੁਲਾਰਿਆਂ ਨੂੰ ਬੁਲਾਉਣਾ ਹੁੰਦਾ, ਉਹ ਵੀ ਤੁਹਾਡੇ ਵਰਗੇ ਨੇ, ਪਰ ਉਹ ਤੁਹਾਡੇ ਲੀਡਰ ਵੀ ਨੇ, ਤੁਹਾਡੇ ਭੇਜੇ ਹੋਏ ਨੇ। ਉਹ ਤਾਂ ਉੱਥੇ ਬੈਠੇ ਕੋਈ ਪ੍ਰਧਾਨ ਹੈ, ਕੋਈ ਜਥੇਦਾਰ ਹੈ, ਕੋਈ ਕੁਛ ਹੈ, ਤੁਹਾਡੇ ਬਣਾਏ ਹੋਏ ਆ। ਪਲੀਜ਼ ਕਿਰਪਾ ਕਰਕੇ ਆਪਾਂ ਇਹਨਾਂ ਸ਼ਬਦ ਨੂੰ ਬਣਾ ਕੇ ਰੱਖੀਏ, ਇੱਥੇ ਆ ਕੇ ਧੱਕਾ ਨਾ ਆਪਾਂ ਕਰੀਏ। ਤੁਸੀਂ ਸਾਡੇ ਭਰਾ ਹੋ, ਤੁਹਾਨੂੰ ਅਸੀਂ ਚੰਗਾ ਮਾੜਾ ਕੀ ਕਹਿ ਸਕਦੇ ਆ? ਆਪਾਂ ਇੱਕ ਇਨਸਾਫ ਖਾਤਰ ਖੜੇ ਆ।